ਹਾਂਜੀ, ਨਮੋਦਰਨ ਜੀ। ਜਦੋਂ ਤੁਸੀਂ ਕਮੈਂਟ ਦੇ ਵਿੱਚ ਆਪਦਾ ਫਾਇਦਾ ਲਿਖਣਾ ਹੁੰਦਾ, ਇੱਕ ਤਾਂ ਆਪਦਾ ਪਿੰਡ ਜ਼ਰੂਰ ਲਿਖਿਆ ਕਰੋ। ਇੱਕ ਜਿਹੜਾ ਤੁਸੀਂ ਇਕੱਲਾ ਕੰਮ ਕਹਿ ਦੇਣਾ, ਸਾਡੇ ਕੰਮ ਬਣ ਗਿਆ ਜਾਂ ਸਾਡਾ ਕੰਮ ਠੀਕ ਹੋ ਗਿਆ, ਇਸ ਨੂੰ ਥੋੜ੍ਹਾ ਜਿਹਾ ਲੰਬਾ ਕਰਕੇ ਲਿਖਿਆ ਕਰੋ, ਅਗਲੇ ਦੇ ਸਮਝ ਆਵੇ, ਪਤਾ ਲੱਗੇ ਵੀ ਕੀ ਕੰਮ ਅਗਲੇ ਦਾ ਬਣਿਆ। ਹੱਥ ਬੰਨ੍ਹ ਕੇ ਬੇਨਤੀ ਹੈ, ਕਮੈਂਟ ਥੋੜ੍ਹਾ ਜਿਹਾ ਸਾਫ਼ ਸੁਥਰਾ ਲਿਖਿਆ ਕਰੋ। ਇੱਕ ਦਾ ਕਮੈਂਟ ਆਇਆ ਸੀ, ਉਹ ਪੜ੍ਹ ਨਹੀਂ ਸੀ ਹੁੰਦਾ, ਦੋਹਤਾ ਪੋ ਦੋਹਤਾ ਮੁੰਡਾ ਉਹਨੇ ਪੋਤਾ ਤਿੰਨ ਲਿਖੇ ਸੀ, ਉਹ ਕੁਛ ਪੱਲੇ ਨਹੀਂ ਸੀ ਪੈਂਦਾ। ਉਹ ਕਮੈਂਟ ਮੈਂ ਉਸਨੂੰ ਦੁਬਾਰਾ ਵੀ ਕਿਹਾ ਸੀ, ਤੁਸੀਂ ਇਸ ਕਮੈਂਟ ਨੂੰ ਸਾਫ਼ ਸੁਥਰਾ ਕਰਕੇ ਲਿਖ ਕੇ ਭੇਜੋ, ਪਰ ਉਹਨਾਂ ਦਾ ਹਜੇ ਤੱਕ ਦੁਬਾਰਾ ਕੋਈ ਕਮੈਂਟ ਨਹੀਂ ਆਇਆ। ਬਾਕੀ ਤੁਸੀਂ ਕਹਿ ਦਿੰਦੇ ਵੀ ਹਾਂਜੀ ਸਾਨੂੰ ਫਾਇਦਾ ਹੋਇਆ, ਫਾਇਦਾ ਹੋਇਆ, ਫਾਇਦੇ ਦੇ ਨਾਲ ਨਾਲ ਫਾਇਦੇ ਦਾ ਨਾਂ ਜ਼ਰੂਰ ਲਿਖਿਆ ਕਰੋ, ਤੁਹਾਨੂੰ ਕਾਹਦਾ ਫਾਇਦਾ ਹੋਇਆ। ਹਜੇ ਦੇਖੋ ਆਪਾਂ ਨੂੰ ਵੀਹ ਦਿਨ ਹੋਏ ਨੇ ਇਹ ਵੀਡੀਓ ਪਾਉਣ, ਵੀਹ ਤੋਂ ਵੀ ਘੱਟ ਹੋਏ ਨੇ ਆਪਾਂ ਨੂੰ ਇਹ ਵੀਡੀਓ ਪਾਉਣ ਲੱਗਿਆਂ ਨੂੰ, ਪੰਦਰਾਂ ਕੁ ਤਰੀਕ ਤੋਂ ਸ਼ਾਇਦ ਆਪਾਂ ਪਾਉਣ ਲੱਗੇ ਹਾਂ, ਸੋਲਾਂ ਕੁ ਤੋਂ, ਹਾਂ ਬਾਰਾਂ ਤਰੀਕ ਤੋਂ ਆਪਾਂ ਪਾਉਣ ਲੱਗੇ ਹਾਂ। ਦੇਖੋ ਹਜੇ ਆਪਾਂ ਨੂੰ ਮਹੀਨਾ ਵੀ ਨਹੀਂ ਹੋਇਆ, ਮਹੀਨੇ ਦੇ ਵਿੱਚ ਹੀ ਪੰਦਰਾਂ ਵੀਹ ਲੋਕ ਠੀਕ ਹੋ ਜਾਣ, ਹੋਰ ਬੰਦੇ ਨੂੰ ਕੀ ਚਾਹੀਦਾ, ਬਿਨਾਂ ਪੈਸੇ ਤੋਂ, ਬਿਨਾਂ ਕੋਲ ਸੱਦੇ। ਨਾ ਹੀ ਮੈਂ ਕਿਸੇ ਨੂੰ ਕੋਲ ਸੱਦਦੀ ਹਾਂ, ਨਾ ਹੀ ਕਿਸੇ ਤੋਂ ਮੈਂ ਪੈਸਾ ਲੈਂਦੀ ਹਾਂ। ਨਮੋ ਨਾਰਾਇਣ ਜੀ।